ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਵੀਰ, ਠੀਕ ਹੈ ਜੀ, ਆਪਣੀਆਂ ਵੱਡੀਆਂ ਮਾਦੀਆਂ ਦੀ ਕੁਆਲਿਟੀ, ਠੀਕ ਹੈ ਜੀ। ਪਹਿਲੀ ਪੱਠੀ ਬਾਈ ਜੀ ਚੈੱਕ ਕਰ ਲਓ, ਆਪਣੇ ਘਰ ਦੇ ਕਬੂਤਰਾਂ ਦੇ ਵਿੱਚੋਂ ਸੱਜਣੋ, ਪਿਓਰ ਪੁੰਨੂ ਵਾਲੇ ਕਬੂਤਰਾਂ ਦੀ, ਠੀਕ ਹੈ ਜੀ। ਇੱਕ ਅੱਖ ਦੇ ਵਿੱਚ ਇਸ ਪੱਠੀ ਦੇ ਜੋਤ ਬਣਦੀ ਆ ਜੀ, ਅੱਠ ਅੱਠ ਕਲੀਆਂ ਦੀ ਪੱਠੀ ਆ। ਆਂਡੇ ਉਂਡੇ ਆਪਣੇ ਕੋਲ ਇਹਨੇ ਪੂਰੇ ਲਾਏ ਹੋਏ ਨੇ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ 101% ਗਾਰੰਟੀ ਆ, ਚੈੱਕ ਕਰ ਲਓ, ਠੀਕ ਹੈ ਜੀ। ਪੈਰ ਦੇ ਵਿੱਚ ਇਹਦੇ ਵੀ ਪੱਕਾ ਛੱਲਾ ਲੱਗਿਆ ਹੋਇਆ। ਤੇ ਬਾਈ ਜਿਹੜੀ ਆਹ ਵਾਲੀ ਕਬੂਤਰੀ ਪਿਓਰ ਬਾਬੇ ਭੁੱਚੋ ਵਾਲੇ ਕਬੂਤਰਾਂ ਵਿੱਚੋਂ, ਚਿੱਟੀ ਸਫੈਦ, ਠੀਕ ਹੈ ਜੀ, ਛਾਤੀ ਸਵਾਸਰੀ, ਬਾਕੀ ਬੈਠ ਵਾਲੀ ਥਾਂ ਤੇ ਲੱਪਾ, ਪੈਰ ਦੇ ਵਿੱਚ ਇਹਦੇ ਵੀ ਪੱਕੀ ਠੱਲ ਪਾਈ ਹੋਈ ਹੈ ਜੀ ਕਬੂਤਰੀ ਦੇ। ਔਰ ਬਾਈ ਜੀ ਪੈਰਾਂ ਦੀਆਂ ਨੌਂਦਰਾਂ ਇਸ ਮਾਦੀ ਦੀਆਂ ਵੱਢ ਹੋਈਆਂ ਆ, ਚੈੱਕ ਕਰ ਲਓ ਜੀ, ਠੀਕ ਹੈ। ਇੱਧਰ ਵਾਲੀ ਨੌਂਦਰ ਵੀ ਵੱਢੀ ਹੋਈ ਆ ਤੇ ਮਗਰ ਵਾਲੀ ਨੌਂਦਰ ਵੀ ਕਬੂਤਰੀ ਦੇ ਵੱਢੀ ਹੋਈ ਆ ਜੀ। ਪੈਰ ਦੇ ਵਿੱਚ ਮੇਰਾ ਭਰਾ ਪੱਕੀ ਠੱਲ ਪਾਈ ਹੋਈ ਆ, ਠੀਕ ਹੈ ਜੀ। ਮੇਰਾ ਵੀਰ ਫੁੱਲ ਬਟਾ ਫੁੱਲ ਸੱਜਣੋ ਗਰੰਟਡ ਕਬੂਤਰੀਆਂ ਨੇ। ਆ ਬਾਈ ਜੀ ਪੁੰਨੂ ਵਾਲੀ ਤੁਸੀਂ ਪੱਠੀ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੀ ਨਾਯਾਬ ਚੀਜ਼ ਹੈ ਜੀ। ਅੱਖ ਦੇ ਵਿੱਚ ਜੋਤ ਬਣਦੀ, ਮੈਂ ਕਹਿੰਦਾ ਇਸ ਪੱਠੀ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ ਜੀ। ਬਾਕੀ ਜਿਹੜੀ ਵੱਡੀ ਕਬੂਤਰੀ ਆ, ਆਹ ਚੈੱਕ ਕਰ ਲਓ ਬਾਬੇ ਭੁੱਚੋ ਵਾਲੇ ਕਬੂਤਰਾਂ ਵਿੱਚੋਂ, ਠੀਕ ਹੈ ਜੀ। ਫੁੱਲ ਬਟਾ ਫੁੱਲ ਮੇਰਾ ਭਰਾ ਗਰੰਟਡ ਕਬੂਤਰੀਆਂ ਨੇ, ਮੇਰਾ ਭਰਾ ਜਿੰਨੇ ਮਰਜ਼ੀ ਬੱਚੇ ਉਡਾ ਲਿਓ ਜੀ ਤੁਸੀਂ ਇਹਨਾਂ ਮਾਦੀਆਂ ਦੇ। ਬਾਕੀ ਉਹੀ ਸੱਜਣ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਪਲੀਜ਼ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਰਿਹਾ ਕਰਨ। ਬਾਕੀ ਸੱਜਣੋ ਆਂਡੇ ਬੱਚਿਆਂ ਦੀ ਆਪਣੀ 101% ਗਾਰੰਟੀ ਰਹੇਗੀ ਜੀ, ਠੀਕ ਹੈ ਜੀ। ਬਾਕੀ ਅੱਗੇ ਤੁਹਾਡੀ ਕਿਸਮਤ ਕਿਸ ਹਿਸਾਬ ਨਾਲ ਤੁਸੀਂ ਕਿਹਨਾਂ ਕਬੂਤਰਾਂ ਵਿੱਚ ਪਾ ਕੇ ਇਹਨਾਂ ਮਾਦੀਆਂ ਦੇ ਬੱਚੇ ਕਢਾਉਣੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਜੀ, ਠੀਕ ਹੈ। ਬਾਕੀ ਚੀਜ਼ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਜਿਹੜੇ ਬੰਦੇ ਨੂੰ ਸਮਝ ਆਉਂਦੀ ਹੋਵੇ ਉਹੀ ਭਰਾ ਆਪਣੇ ਨਾਲ ਕੰਟੈਕਟ ਹੇਠਾਂ ਦਿੱਤੇ ਨੰਬਰ ਤੇ ਕਰ ਸਕਦਾ ਹੈ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜਾਨਵਰ ਅਵੇਲੇਬਲ ਹੁੰਦੇ ਨੇ। ਬਾਕੀ ਜਿਹੜੇ ਬਾਈਆਂ ਦੇ ਕੋਲ ਸਾਡੇ ਜਾਨਵਰ ਜਾਂਦੇ ਨੇ, ਉਹਨਾਂ ਮੇਰੇ ਭਰਾਵਾਂ ਨੂੰ ਤਾਂ ਪਤਾ ਹੀ ਆ, ਠੀਕ ਹੈ ਜੀ। ਤਾਂ ਹਾਂਜੀ ਵੀ ਸੱਜਣੋ, ਆਹ ਆਪਣੀ ਪਿਓਰ ਬਾਈ ਜੀ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀ ਘਰ ਦੀ ਪੱਠੀ ਚੈੱਕ ਕਰ ਲਓ ਜੀ। ਅੱਖ ਦੇ ਵਿੱਚ ਦੇਖੋ ਮੇਰਾ ਭਰਾ ਕਿਵੇਂ ਬਣਦੀ ਇਹਦੇ ਜੋਤ, ਜਮਾਂ ਸੱਜਣੋ ਚਿੱਟੀਆਂ ਅੱਖਾਂ। ਹਲੇ ਆਪਾਂ ਸ਼ਾਮੇ ਵੀਡੀਓ ਸ਼ੂਟ ਕਰ ਰਹੇ ਹਾਂ, ਠੀਕ ਹੈ ਜੀ। ਉਹਦੇ ਬਾਵਜੂਦ ਤੁਸੀਂ ਇਹਦੇ ਅੱਖ ਦਾ ਨੂਰ ਚੈੱਕ ਕਰ ਲਓ ਜੀ, ਕਿੱਡਾ ਬਰੀਕ ਛੋਟਾ ਜਿਹਾ ਨੂਰ, ਬਿਲਕੁਲ ਸੱਜਣੋ ਟੇਪਰ ਦੇ ਵਿੱਚ ਸਿਰ ਉੱਤੋਂ ਬਾਈ ਜੀ ਜੋਤ ਪੈਂਦੀ ਅੱਖ ਦੇ ਵਿੱਚ, ਠੀਕ ਹੈ। ਤੇ ਆਹ ਮੇਰਾ ਭਰਾ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਿਲਕੁਲ ਟੇਪਰ ਦੇ ਵਿੱਚ ਸਿਰ, ਕਾਲੀ ਨੋਕ, ਜਮਾਂ ਚਿੱਟੀਆਂ ਅੱਖਾਂ ਦੀ ਬਾਈ ਜੀ ਆਪਣੀ ਇਹ ਪੱਠੀ ਆ, ਠੀਕ ਹੈ ਜੀ। ਤੇ ਬਾਈ ਜੀ ਹਲਕੇ ਹਲਕੇ ਕਬੂਤਰੀ ਤੇ ਲਾਲ ਛੈਂਬਾ, ਜਿਵੇਂ ਕਿ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਜ਼ੋਰ ਦੇਖੋ, ਬਾਕੀ ਅੱਗਿਓਂ ਆਪਣੀ ਪੱਠੀ ਦਾ ਤੁਸੀਂ ਫਰੰਟ ਚੈੱਕ ਕਰ ਲਓ ਜੀ। ਦੇਖੋ ਮੇਰਾ ਭਰਾ, ਮੈਂ ਕਹਿੰਦਾ ਬਾਈ ਜੀ ਇਸ ਬਲੱਡ ਦੇ ਬਹੁਤ ਜ਼ਿਆਦਾ ਜਾਨਵਰ ਉੱਡਦੇ ਆਪਣੇ ਕੋਲ, ਠੀਕ ਹੈ ਜੀ। ਇਹ ਤਾਂ ਮੇਰਾ ਭਰਾ ਨਾਲ ਕੋਈ ਹੋਰ ਹੈ ਨਹੀਂ ਸੀ, ਤਾਂ ਕਰਕੇ ਆਪਾਂ ਇਹ ਪੱਠੀ ਲਾ ਰਹੇ ਹਾਂ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਠਹਿਰ ਜਾ ਵੀ ਠਹਿਰ ਜਾ, ਪੱਲੇ ਦੀ ਕੁਆਲਿਟੀ ਚੈੱਕ ਕਰੋ। ਦੇਖੋ ਮੇਰਾ ਭਰਾ, ਐਂ ਬਾਈ ਜੀ ਪੂਰੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ, ਠੀਕ ਹੈ ਜੀ। 8-8 ਦਿਨ ਕੀ ਕੰਨੀਆਂ ਦੀ ਹੋ ਗਈ ਆ ਜੀ ਪੱਠੀ ਇਹ, ਚੈੱਕ ਕਰ ਲਓ ਤੁਸੀਂ।
ਤੇ ਆਹ ਬਾਈ ਜੀ ਨੈਕਸਟ ਪੱਲਾ ਪੱਠੀ ਆਪਣੀ ਦਾ ਚੈੱਕ ਕਰੋ ਮੇਰਾ ਭਰਾ, ਬਿਲਕੁਲ ਸੱਜਣੋ ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਜੂੰ ਨਹੀਂ, ਕੋਈ ਭਿਣਕੀ ਨਹੀਂ, ਠੀਕ ਆ ਜੀ। ਵਿੱਚੇ ਬਾਈ ਜੀ ਲਾਲ ਛਿੰਬ ਵੀ ਆ ਕਬੂਤਰੀ ਆਪਣੀ ਦੇ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜਿਆ ਜੀ, ਠੀਕ ਹੈ। ਯਾਨੀ ਕਿ ਕਾਲੀ ਨੋਕ, ਕਾਲੀਆਂ ਨੋਕ ਨਾਲ ਪੈਰ ਦੇ ਵਿੱਚ ਤੇ ਰਿੰਗ ਲੱਗੀ ਹੋਈ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ, 6 ਨੰਬਰ ਦੀ। ਠਹਿਰ ਜਾ ਵੀ ਠਹਿਰ ਜਾ, ਕਿਉਂ ਭੱਜਦੀ ਆ? ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਯਾਨੀ ਕਿ ਪਹਿਲੀ ਸੀਗੀ ਮਾਦੀ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਮੇਰਾ ਭਰਾ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ ਤੇ ਦੱਸਿਓ ਫਿਰ ਤੁਹਾਨੂੰ ਆਪਣੀ ਪੁੰਨੂ ਵਾਲੀ ਕਬੂਤਰੀ ਇਹ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤਾਂ ਹਾਂਜੀ ਵੀ ਭਰਾਵੋ, ਆਹ ਜੀ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰੋ ਜੀ, ਪਿਓਰ ਬਾਬੇ ਭੁੱਚੋ ਵਾਲੇ ਕਬੂਤਰਾਂ ਵਿੱਚੋਂ, ਚਿੱਟੇ ਸਫੈਦ ਜੀ, ਠੀਕ ਹੈ ਜੀ। ਹਿੱਕ ਸਵਾਸਰੀ, ਭੂਰੀ ਜੀ ਨੋਕ, ਟੇਪਰ ਵਿੱਚ ਸਿਰ, ਅੱਗੋਂ ਫਰੰਟ ਚੈੱਕ ਕਰ ਲਓ ਮੇਰਾ ਭਰਾ। ਮਾਦੀ ਦੀ ਹਿੱਕ ਦੇਖੋ ਜੀ ਕਿੱਡੇ ਚੌੜੀ, ਪਿੱਛੋਂ ਜਮਾਂ ਐਨ ਬੰਦ ਜੀ ਕਬੂਤਰੀ ਆ ਜੀ, ਠੀਕ ਹੈ। ਉੱਤੋਂ ਸੱਜਣੋ ਜਮਾਂ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਅੱਖ ਦੀ ਕੁਆਲਿਟੀ ਮੇਰਾ ਭਰਾ ਕਰੋ ਚੈੱਕ, ਠੀਕ ਹੈ ਜੀ। ਬਾਈ ਜੀ ਪੈਰਾਂ ਦੀਆਂ ਨੌਂਦਰਾਂ ਕਬੂਤਰੀ ਦੀਆਂ ਵੱਢੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਵਿੱਚ ਵੀਰੇ ਪੱਕੀ ਠੱਲ ਲੱਗੀ ਹੋਈ ਕਬੂਤਰੀ ਦੇ। ਆਹ ਲਓ ਜੀ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਯਾਰ ਐਨ ਕਿਤਾਬ ਦੀ ਤਰ੍ਹਾਂ ਪੱਲਾ ਮੇਰਾ ਭਰਾ, ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ, ਕੋਈ ਗੈਪ ਨਹੀਂ, ਕੋਈ ਕਹੋ ਨਹੀਂ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਮਾਦੀ ਆਪਣੀ ਦਾ ਦੇਖੋ ਮੇਰਾ ਭਰਾ, ਰੰਗ ਰੂਪ ਸ਼ਕਲ ਅਕਲ ਕਿੰਨਾ ਸੋਹਣਾ ਦਿੱਤਾ ਰੱਬ ਨੇ ਇਸ ਮਾਦੀ ਨੂੰ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬਾਕੀ ਆਹ ਤੁਸੀਂ ਪੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਗਲ ਦੇਖੋ ਜੀ ਕਿੱਡੀ ਸੰਘਣੀ, ਬਿਲਕੁਲ ਲੱਕ ਤੇ ਜਾ ਕੇ ਘਿਰਦੀ ਹੈ ਜੀ, ਆਹ ਚੈੱਕ ਕਰ ਲਓ, ਠੀਕ ਹੈ। ਬਾਕੀ ਫਰੰਟ ਵੀ ਤੁਸੀਂ ਚੈੱਕ ਕਰ ਲਓ ਕਬੂਤਰੀ ਦਾ, ਦੇਖੋ ਜੀ ਤੁਹਾਨੂੰ ਆਪ ਹੀ ਜੱਜਮੈਂਟ ਹੋ ਜਾਣੀ ਬਈ ਕਬੂਤਰੀ ਵਿੱਚ ਕੀ ਗੱਲਬਾਤ ਆ। ਤੇ ਸੱਜਣੋ ਬੈਠ ਵਾਲੀ ਥਾਂ ਤੇ ਕਬੂਤਰੀ ਦੇ ਲੱਪਾ ਆ, ਆਹ ਚੈੱਕ ਕਰ ਲਓ, ਪੈਰ ਦੇ ਵਿੱਚ ਤੇ ਪੱਕੀ ਠੱਲ ਲੱਗੀ ਹੋਈ ਹੈ ਜੀ 38 ਨੰਬਰ ਦੀ, ਠੀਕ ਹੈ ਜੀ। ਤੇ ਆਹ ਬਾਈ ਜੀ ਪੈਰਾਂ ਦੀਆਂ ਨੌਂਦਰਾਂ ਵੱਢ ਹੋਈਆਂ ਕਬੂਤਰੀ ਦੀਆਂ, ਚੈੱਕ ਕਰ ਲਓ, ਇੱਧਰਲੇ ਪਾਸਿਓਂ ਵੀ ਇੱਧਰਲੇ ਪਾਸਿਓਂ ਵੀ ਜੀ, ਠੀਕ ਹੈ ਜੀ। ਵੀਰੇ ਬਲੱਡ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ, ਠੀਕ ਹੈ ਜੀ, ਤਾਂ ਲੋਕੀ ਇਹੋ ਜਿਹੀਆਂ ਨਿਸ਼ਾਨੀਆਂ ਲਾਉਂਦੇ ਨੇ। ਆਹ ਚੈੱਕ ਕਰ ਲਓ। ਪਰ ਫਿਰ ਵੀ ਜੀ ਕਈ ਵਾਰੀ ਕਿਸੇ ਬੰਦੇ ਦੀ ਕੋਈ ਫੈਮਿਲੀ ਯਾਨੀ ਕਿ ਮਜਬੂਰੀ ਲਾ ਲਓ, ਕੁਛ ਵੀ ਲਾ ਲਓ ਤੁਸੀਂ, ਠੀਕ ਹੈ, ਜਿਹਦੇ ਕਰਕੇ ਭਰਾ ਜਾਨਵਰ ਇਹੋ ਜਿਹੇ ਦੇ ਦਿੰਦੇ ਨੇ, ਠੀਕ ਹੈ ਜੀ। ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਮੁਕੰਮਲ ਦੂਜੀ ਕਬੂਤਰੀ ਸੀ ਬਾਬੇ ਭੁੱਚੋ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ। ਤੇ ਉਮੀਦ ਕਰਦਾ ਭਰਾ ਤੁਹਾਡਾ ਕਿ ਤੁਹਾਨੂੰ ਇਹ ਦੋਨੇ ਮਾਦੀਆਂ ਬਹੁਤ ਪਸੰਦ ਆਈਆਂ ਹੋਣਗੀਆਂ। ਤੇ ਆਜੋ ਵੀ ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਡੋਲੀ ਦੇ ਵਿੱਚ ਦੁਬਾਰਾ ਤੋਂ ਤੁਰਦੀਆਂ ਫਿਰਦੀਆਂ ਦਿਖਾਉਣਾ ਹੈ। ਬਾਕੀ ਤੁਸੀਂ ਮੇਰਾ ਭਰਾ ਆਪਣੀ ਮਾਦੀਆਂ ਦੀ ਮੇਰਾ ਵੀਰ ਦੁਬਾਰਾ ਤੋਂ ਸਟੈਂਡਿੰਗ ਪੋਜੀਸ਼ਨ ਕਰ ਸਕਦੇ ਹੋ ਚੈੱਕ, ਠੀਕ ਹੈ ਜੀ। ਬਾਕੀ ਮੇਰਾ ਭਰਾ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਾਂ ਭੇਜੀਦੇ ਨੇ, ਠੀਕ ਹੈ ਜੀ। ਬਾਕੀ ਜਦੋਂ ਤੱਕ ਡਾਇਰੈਕਟ ਬੱਸ ਜਾਏਗੀ, ਤੁਹਾਡਾ ਭਰਾ ਕੋਸ਼ਿਸ਼ ਕਰੇਗਾ ਤੁਹਾਨੂੰ ਇਹਨਾਂ ਮਾਦੀਆਂ ਦੀ ਇੱਥੋਂ ਤੱਕ ਪਹੁੰਚ ਕਰਾ ਕੇ ਦੇ ਦੇਗਾ, ਠੀਕ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮਾਦੀਆਂ ਨੂੰ ਮੇਰਾ ਭਰਾ, ਬਿਲਕੁਲ ਸੱਜਣੋ ਫਿੱਟ ਫਾਈਨ ਕਬੂਤਰੀਆਂ ਨੇ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।